ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਡਾਕਟਰ ਐਸ ਪੀ ਸਿੰਘ ਓਬਰਾਏ, ਉਹਨਾਂ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਡਾਇਲਿਸਿਸ ਮਸ਼ੀਨਾਂ ਲਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ। ਉਦੋਂ ਮੈਡੀਕਲ ਕੈਂਪ ਲੱਗਦੇ ਸੀ ਤੇ ਉਹਨਾਂ ਦੇ ਵਿੱਚ ਮਰੀਜ਼ ਆਉਂਦੇ ਸੀਗੇ ਜਿਹੜੇ ਡਾਇਲਿਸਿਸ ਕਰਾਉਂਦੇ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਤੁਸੀਂ ਡਾਇਲਿਸਿਸ ਕਿੱਥੋਂ ਕਰਾਉਂਦੇ ਆ, ਤੇ ਉਹ ਦੱਸਦੇ ਸੀ ਕਿ ਅਸੀਂ ਚੰਡੀਗੜ੍ਹ ਤੋਂ ਕਰਾਉਂਦੇ ਆ। ਜਿਹੜੇ ਪੇਸ਼ੈਂਟ ਸੀ, ਕੋਈ ਸੰਗਰੂਰ ਤੋਂ ਆਉਂਦੇ ਸੀ, ਕੋਈ ਬਠਿੰਡੇ ਤੋਂ ਆਉਂਦੇ ਸੀ, ਤੇ ਉਦੋਂ ਜਿਹੜਾ ਰੇਟ ਸੀਗਾ ਉਹ ਵੀ ਤਿੰਨ ਹਜ਼ਾਰ ਦੇ ਕਰੀਬ ਸੀਗਾ। ਤੇ ਓਬਰਾਏ ਸਾਹਿਬ ਨੇ ਸੋਚਿਆ ਵੀ ਕਿਉਂ ਨਾ ਮਸ਼ੀਨਾਂ ਲਾਉਣੀਆਂ ਸ਼ੁਰੂ ਕੀਤੀ ਸ਼ੁਰੂ ਕਰ ਦਿੱਤੀਆਂ ਜਾਣ। ਉਹਨਾਂ ਨੇ ਪੰਦਰਾਂ ਹਜ਼ਾਰ ਦੇ ਵਿੱਚ ਟੀਚਾ ਬਣਾਇਆ, ਕਿਸੇ ਵੀ ਪੇਸ਼ੈਂਟ ਨੂੰ ਪੰਦਰਾਂ ਕਿਲੋਮੀਟਰ ਤੋਂ ਜ਼ਿਆਦਾ ਨਹੀਂ ਚੱਲਣਾ ਪਊਗਾ ਤੇ ਉਹਨਾਂ ਦਾ ਜਿਹੜਾ ਡਾਇਲਿਸਿਸ ਹੈ ਉਹ ਸਾਢੇ ਸੱਤ ਸੌ ਰੁਪਏ ਤੋਂ ਘੱਟ ਤੇ ਕੀਮਤ ਤੇ ਹੋਊਗਾ। ਤੇ ਉਹ ਟੀਚਾ ਹੁਣ ਜਿਹੜਾ ਹੈ ਉਹ ਪੂਰਾ ਹੋ ਗਿਆ ਆ। ਤੇ ਪਟਿਆਲੇ ਦੇ ਵਿੱਚ ਗਿਆਰਾਂ ਸੈਂਟਰ ਹੈ, ਜਿਨ੍ਹਾਂ ਵਿੱਚੋਂ ਅੱਜ ਅਸੀਂ ਜਿਹੜੇ A P ਹੈਲਥ ਕੇਅਰ ਦਾ ਟਰੋਮਾ ਸੈਂਟਰ ਹੈ, ਉਹਦੇ ਮਾਲਕ ਜਿਹੜੇ ਹੈਗੇ ਆ ਡਾਕਟਰ ਅਰੁਣ ਭੰਡਾਰੀ ਜੀ, ਉਹ ਰਨ ਕਰ ਰਹੇ ਆ। ਤੇ ਇਸ ਸੈਂਟਰ ਦੇ ਵਿੱਚ ਜਿਹੜੀ ਆ ਚੌਥੀ ਮਸ਼ੀਨ ਜਿਹੜੀ ਆ ਉਹ ਡੋਨੇਟ ਕੀਤੀ ਆ। ਤੇ ਇਹਨਾਂ ਦਾ ਜਿਹੜਾ ਸੈਂਟਰ ਹੈ ਬਹੁਤ ਹੀ ਵਧੀਆ ਚੱਲਦਾ ਆ। ਇਹਨਾਂ ਨੇ ਪਿਛਲੇ ਸਾਲ ਇਹਨਾਂ ਨੇ ਇਹ ਤਿੰਨ ਸੌ ਅਠਤਾਲੀ ਮਰੀਜ਼ਾਂ ਦੀਆਂ ਕੋਈ ਪੱਚੀ ਸੌ ਤੋਂ ਵੱਧ ਡਾਇਲਿਸਿਸ ਕੀਤੀਆਂ। ਤੇ ਜਿਹੜੀ ਅੱਜ ਹੁਣ ਛੇ ਮਹੀਨੇ ਦੀ ਆ, ਉਹਦੇ ਵਿੱਚ ਛੇ ਜਿਹੜੀ ਤੀਹ ਛੇ ਦੋ ਹਜ਼ਾਰ ਚੌਵੀ ਤੱਕ ਦੀ ਰਿਪੋਰਟ ਹੈ ਇਹਨਾਂ ਦੀ, ਉਹਦੇ ਵਿੱਚ ਇਹਨਾਂ ਨੇ ਦੋ ਸੌ ਪੱਚੀ ਮਰੀਜ਼ਾਂ ਦੇ ਡਾਇਲਿਸਿਸ ਕੀਤੇ ਆ, ਜਿਹੜੇ ਕਿ ਅਠਾਰਾਂ ਸੌ ਤੋਂ ਉੱਪਰ ਹੈ। ਇਹਨਾਂ ਦੀ ਜਿਹੜੇ ਡਾਇਲਿਸਿਸ ਚੱਲ ਰਹੀਆਂ ਮਸ਼ੀਨਾਂ ਬਹੁਤ ਸੋਹਣੀਆਂ ਚੱਲਦੀਆਂ। ਮੈਂ ਚਾਹੁੰਦਾ ਇਹਨਾਂ ਨੂੰ ਕਹਿਣਾ ਵੀ ਇਹ ਇੱਥੇ ਇੱਕ ਡਾਇਲਿਸਿਸ ਸੈਂਟਰ ਬਣਾਉਣ, ਪ੍ਰੋਪਰ ਸੈਂਟਰ ਬਣਾਉਣ। ਓਬਰਾਏ ਜੀ ਓਬਰਾਏ ਜੀ ਦਾ ਇਹ ਖਾਹਿਸ਼ ਹੈ ਕਿ ਇੱਥੇ ਇੱਕ ਹੋਲੀ ਸੋਲੀ ਸਿਰਫ ਡਾਇਲਿਸਿਸ ਸੈਂਟਰ ਹੋਵੇ, ਜਿਹਦੇ ਵਿੱਚ ਕੋਈ ਬੱਤੀ ਤੇਤੀ ਤੋਂ ਮਸ਼ੀਨਾਂ ਅਸੀਂ ਡੋਨੇਟ ਕਰੀਏ ਤੇ ਉਹ ਸੈਂਟਰ ਜਿਹੜਾ ਆ ਸਾਰੇ ਪਟਿਆਲੇ ਨੂੰ ਕੇਟਰ ਕਰਦਾ ਹੋਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅਰੁਣ ਭੰਡਾਰੀ ਹੈਗਾ, A P health care and trauma centre ਨੂੰ ਚਲਾਉਂਦਾ। ਮੈਂ ਬਹੁਤ ਬਹੁਤ ਧੰਨਵਾਦੀ ਹੈਗਾ ਓਬਰਾਏ ਸਾਹਿਬ ਦਾ, ਡਾਕਟਰ ਅਟਵਾਲ ਦਾ, ਸ਼ਰਮਾ ਜੀ ਦਾ। ਉਹਨਾਂ ਨੇ ਇੱਥੇ ਜਿਹੜੀਆਂ ਮਸ਼ੀਨਾਂ ਦਿੱਤੀਆਂ, ਉਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਇਆ ਪਟਿਆਲਾ ਦੇ ਲੋਕਾਂ ਨੂੰ। ਉਹ ਰੂਟੀਨਲੀ ਸਾਡੇ ਕੋਲ ਡਾਇਲਿਸਿਸ ਵਾਸਤੇ ਆਉਂਦੇ ਆ। ਆਪਣੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਪੂਰੀ ਮਦਦ ਦਿੱਤੀ ਜਾਵੇ ਤੇ ਵਧੀਆ ਤੋਂ ਵਧੀਆ ਤਰੀਕੇ ਨਾਲ ਟਰੀਟ ਕੀਤਾ ਜਾਵੇ। ਫਿਰ ਦੁਬਾਰਾ ਮੈਂ ਡਾਕਟਰ ਓਬਰਾਏ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦੀ ਹੈ। ਤੇ ਉਹ ਜਿਵੇਂ ਅਟਵਾਲ ਜੀ ਨੇ ਕਿਹਾ ਹੈ ਕਿ ਆਪਣਾ ਸੁਪਨਾ ਲੈਂਦੇ ਹੈ ਕਿ ਸਾਰਾ ਡਾਇਲਿਸਿਸ ਆਪਣੇ ਵੱਡਾ ਸੈਂਟਰ ਆਪਾਂ ਬਣਾਈਏ, ਤੇ ਹੋਪਫੁਲੀ ਇਨ ਫਿਊਚਰ ਆਪਾਂ ਉਹ ਸੈਂਟਰ ਬਣਾ ਸਕੀਏ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਸੇਵਾ ਦੇ ਸਕੀਏ ਤੇ ਉਹਨਾਂ ਦਾ ਸੁਪਨਾ ਆਪਣਾ ਸੁਪਨਾ ਬਣਾ ਕੇ ਸਾਂਝਾ ਰਹੀਏ।